ਸਾਡੀਆਂ ਫੌਜਾਂ ਜਿਹੜੀਆਂ ਨੇ ਸਾਡੇ ਜਵਾਨ ਬੀਐਸਐਫ ਦੇ ਸਾਡੀ ਮਿਲਟਰੀ ਜਿਹੜੀ ਉਹ ਬਿਨਾਂ ਕੋਈ ਟੈਂਪਰੇਚਰ ਚੈੱਕ ਕੀਤੇ ਉਹ ਕਾਰਗਿਲ ਦੇ ਵਿੱਚ ਵੀ ਉਹ ਗੰਗਾ ਨਗਰ ਦੇ ਵਿੱਚ ਵੀ ਟੈਂਪਰੇਚਰ ਚਾਹੇ -20 ਹੋਵੇ ਚਾਹੇ +50 ਹੋਵੇ ਉਹ ਸਾਡੀ ਰੱਖਿਆ ਕਰ ਰਹੇ ਅੱਜ ਮੈਂ ਪਹਿਲੀ ਵਾਰ ਹੁਸੈਨੀ ਵਾਲਾ ਦੀ ਜਿਹੜੀ ਪ੍ਰੇਡ ਦੇਖਣ ਆਇਆ ਤੇ ਅਸਲ 'ਚ ਇੱਕ ਦੂਜੇ ਨੂੰ ਅ ਦੱਸਣ ਲਈ ਇਹ ਇੱਕ ਜਿਹੜਾ ਪਰੰਪਰਾ ਹੈ ਬਾਗਾ ਬਾਡਰ ਤਿੰਨ ਜਗ੍ਹਾ ਤੇ ਹੁੰਦੀ ਹੈ ਬਾਗਾ ਬਾਡਰ ਸੈਣੀ ਵਾਲਾ ਤੇ ਸਾਦਕੀ ਅਬੋਰ ਦੇ ਵਿੱਚ ਸੋ ਸਕੂਲਾਂ ਦੇ ਬੱਚੇ ਆਏ ਔਰ ਸਕੂਲਾਂ ਦੇ ਬੱਚੇ ਦੇਸ਼ ਭਗਤੀ ਦੀ ਭਾਵਨਾ ਇਹਦੇ ਨਾਲ ਭਰਦੀ ਹੈ ਕਿ ਅਸੀਂ ਦੇਸ਼ ਲਈ ਕੁਝ ਕਰਨਾ ਔਰ ਇਹ ਤਾਂ ਜਗ੍ਹਾ ਹੀ ਹੋਵੇ ਜਿੱਥੇ ਸ਼ਹੀਦ ਆਜ਼ਮ ਪਗਤ ਸਿੰਘ ਰਾਜਗੁਰੂ ਸੁਖਦੇਵ ਉਹਨਾਂ ਨੂੰ ਇਦਾਂ ਹੀ ਸੁੱਟ ਗਏ ਸੀ ਉਹਨਾਂ ਦੀਆਂ ਲਾਸ਼ਾਂ ਸੋ ਮੈਂ ਅੱਜ ਇੱਥੇ ਆਉਣ ਦਾ ਫੈਸਲਾ ਕੀਤਾ ਔਰ ਮੈਂ ਬੀਐਸਐਫ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਮਾਨ ਸਨਮਾਨ ਦਿੱਤਾ ਔਰ ਮੈਂ ਇੱਕ ਹੋਰ ਵੀ ਵਾਦਾ ਕੀਤਾ ਹੈ ਬੀਐਸਐਫ ਨਾਲ ਕਿ ਇੱਥੇ ਬਹੁਤ ਵਧੀਆ ਸਾਊਂਡ ਸਿਸਟਮ ਲਾ ਕੇ ਇਸ ਸਟੇਡੀਅਮ ਨੂੰ ਬਹੁਤ ਵੱਡਾ ਬਣਾ ਕੇ ਇਨੂੰ ਵੀ ਮਤਲਬ ਇੱਕ ਟੂਰਿਜ਼ਮ ਪਲੇਸ ਬਣਾਇਆ ਜਾਊਗਾ ਬਾਗਾ ਬਾਰਡਰ ਹਰ ਰੋਜ਼ 25000 ਤੋਂ 30000 ਬੰਦਾ ਆਉਂਦਾ ਇੱਥੇ 2-3000 ਦੀ ਐਵਰੇਜ ਹੈ ਥੋੜਾ ਜਿਹਾ ਪਤਾ ਨਹੀਂ ਹੈਗਾ ਇਹਦੇ ਬਾਰੇ ਹਜੇ ਲੋਕਾਂ ਨੂੰ ਪਰ ਟੂਰਿਜ਼ਮ ਪ੍ਰਮੋਸ਼ਨ ਵਾਸਤੇ ਮੈਂ ਕਿਹਾ ਤੁਸੀਂ ਪ੍ਰੋਪੋਜ਼ਲ ਬਣਾ ਕੇ ਦਿਓ ਮੈਂ ਕਮਾਂਡਰ ਸਾਹਿਬ ਨੂੰ ਕਿਹਾ ਤੁਸੀਂ ਆਓ ਚੰਡੀਗੜ੍ਹ ਤੇ ਜੋ ਇੱਥੇ ਮਤਲਬ ਇੱਥੇ ਇਹਨਾਂ ਕੋਲ ਤਾਂ ਬਹੁਤ ਸੋਹਣਾ ਮਿਊਜ਼ੀਅਮ ਹੈ ਇੱਥੇ ਇਹਨਾਂ ਕੋਲੇ ਉਹ ਪਿਸਤੌਲ ਪਿਆ ਜਿਹਦੇ ਨਾਲ ਸਾਂਡਰਸ ਨੂੰ ਮਾਰਿਆ ਸੀ ਭਗਤ ਸਿੰਘ ਹੋਰ ਨੇ ਸੋ ਇੱਦਾਂ ਇਸ ਦਾ ਮਿਊਜ਼ੀਅਮ ਵੀ ਐ ਇੱਥੇ ਤਾਂ ਬਹੁਤ ਸਾਡੀ ਲੇਗੇਸੀ ਸਾਡਾ ਵਿਰਸਾ ਇੱਥੇ ਪਿਆ ਸੋ ਇਸ ਜਗ੍ਹਾ ਨੂੰ ਇੱਕ ਟੂਰਿਸਟ ਪਲੇਸ ਬਣਾਉਣ ਵਾਸਤੇ ਮੈਂ ਮਤਲਬ ਆਪਣੇ ਵੱਲੋਂ ਅਸੀਂ ਕੋਈ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ ਮੈਂ ਪਹਿਲੀ ਵਾਰ ਇੰਨਾ ਨੇੜੇ ਹਾਂ ਜਿਹੜਾ ਇਹਨਾਂ ਦੀ ਪਰੇਡ ਦੇਖੀ ਹੈ ਬਾਗਾਚ ਤਾਂ ਫਿਰ ਵੀ ਦੂਰ ਹੈ ਦੋ ਗੇਟ ਨੇ ਉਹ ਦੂਰ ਰਹਿੰਦੇ ਨੇ ਪਰ ਇੱਥੇ ਤਾਂ ਉਹ ਇਧਰਲੇ ਪਾਸੇ ਆ ਜਾਂਦੇ ਇੱਧਰ ਆ ਜਾਂਦੇ ਸੋ ਮੈਂ ਚਾਹਨਾ ਕਿ ਅਮਨ-ਆਮਨ ਬਣਿਆ ਰਹੇ ਸੁੱਖ-ਸ਼ਾਂਤੀ ਬਣੀ ਰਹੇ ਪਰ ਇਹ ਹੈ ਕਿ ਸਾਡੀਆਂ ਫੌਜਾਂ ਦਾ ਹੌਸਲਾ ਵੀ ਬਣਿਆ ਰਹੇ ਮਾਨ ਸਰ ਅੱਜ ਸਿੱਧਾਂ ਦੀ ਰਸਤੇ ਤੇ ਆਇਆ ਸੀ ਪਾਕਿਸਤਾਨ ਦੇ ਨਾਲ ਜਿਹੜੇ ਤੁਹਾਡੇ ਜਿਹੜੇ ਆਈਡਲ ਨੇ ਤੇ ਉਹਨਾਂ ਤੋਂ ਨੁਸਖ ਕਰੋਗੇ ਕੱਲ ਹੀ ਅਸੀਂ ਅਜੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਸਭ ਤੋਂ ਵੱਡਾ 35 ਫੁੱਟ ਦਾ ਬੁੱਤ ਜਿਹੜਾ ਉਹ ਲੋਕ ਅਰਪਿਤ ਕੀਤਾ ਮੁਹਾਲੀ ਦੇ 에ਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에ਰਪੋਰਟ ਰੱਖਿਆ ਸੋ ਸ਼ਹੀਦਾਂ ਤਾਂ ਤਾਂ ਜਿੰਨਾ ਅਸੀਂ ਦੇਣ ਦੇ ਹੀ ਨਹੀਂ ਸਕਦੇ ਜੀ ਉਹਨਾਂ ਦੀ ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਹੈਗਾ ਕਿਸੇ ਕਰੰਸੀ 'ਚ ਪਰ ਇਹ ਕਿ ਹਾਂ ਯਾਦ ਰੱਖਣਾ ਸਾਡਾ ਕੰਮ ਹੈ ਤੇ ਜਦੋਂ ਵੀ ਮੌਕਾ ਮਿਲਦਾ ਕਿਤੇ ਮੈਂ ਆਇਆ ਹਾਂ ਮੈਂ ਮੈਂ ਜਬੂਰ ਬੱਲ